ਸੋ ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵਡਾਉਂਦੀਆਂ ਨੇ, ਇਹ ਕਹਾਵਤ ਅਸੀਂ ਸਾਰਿਆਂ ਨੇ ਸੁਣੀ ਹੈ, ਪਰ ਇਸ ਦੇ ਉਲਟ ਅੱਜ ਇੱਕ ਬਜ਼ੁਰਗ ਬਾਪ ਨੇ ਆਪਣੀ ਧੀ ਤੇ ਹੀ ਧੋਖੇ ਦੇ ਨਾਲ ਜ਼ਮੀਨ ਹੜੱਪਣ ਦੇ ਆਰੋਪ ਲਗਾਏ ਹਨ। ਇਹ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਚੱਬੇ ਦਾ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਪਿਓ ਨੇ ਆਪਣੀ ਹੀ ਧੀ ਤੇ ਧੋਖੇ ਦੇ ਨਾਲ ਜਾਇਦਾਦ ਹੜੱਪਣ ਦੇ ਆਰੋਪ ਲਗਾਏ ਨੇ। ਪੀੜਤ ਸਤਨਾਮ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਉਸਨੇ ਆਪਣੀ ਧੀ ਨੂੰ ਬੜੀ ਮਿਹਨਤ ਮਜ਼ਦੂਰੀ ਦੇ ਨਾਲ ਪੜਾਇਆ ਲਿਖਾਇਆ ਸੀ ਕਿ ਬੁਢਾਪੇ ਦੇ ਵਿੱਚ ਉਹ ਉਸਦਾ ਸਹਾਰਾ ਬਣੇਗੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦੀ ਧੀ ਹੀ ਉਸ ਦੇ ਨਾਲ ਧੋਖਾ ਕਰੇਗੀ ਤੇ ਜਾਇਦਾਦ ਹੜੱਪ ਲਵੇਗੀ। ਪੀੜਤ ਨੇ ਕਿਹਾ ਕਿ ਉਸ ਦੀ ਪਿੰਡ ਦੇ ਵਿੱਚ ਛੇ ਮਰਲੇ ਦੀ ਜਗ੍ਹਾ ਹੈ, ਜਿਸ ਤੇ ਉਸ ਦੀ ਧੀ ਨੇ ਧੋਖੇ ਦੇ ਨਾਲ ਅੰਗੂਠਾ ਲਵਾ ਲਿਆ ਹੈ। ਬਜ਼ੁਰਗ ਨੇ ਦੱਸਿਆ ਕਿ ਉਹ ਖੁਦ ਪੜਿਆ ਲਿਖਿਆ ਨਹੀਂ ਹੈ, ਉਸ ਦਾ ਫਾਇਦਾ ਚੁੱਕ ਕੇ ਉਸ ਦੀ ਧੀ ਨੇ ਧੋਖੇ ਦੇ ਨਾਲ ਅੰਗੂਠਾ ਲਵਾ ਲਿਆ ਤੇ ਹੁਣ ਉਸ ਦੀ ਧੀ ਇਲਜ਼ਾਮ ਲਗਾ ਰਹੀ ਹੈ ਕਿ ਉਸਨੇ ਪੰਦਰਾਂ ਲੱਖ ਦੇ ਵਿੱਚ ਇਹ ਜਗ੍ਹਾ ਖਰੀਦੀ ਹੈ, ਜਦੋਂ ਕਿ ਸਾਨੂੰ ਕੋਈ ਵੀ ਪੈਸਾ ਨਹੀਂ ਦਿੱਤਾ ਤੇ ਨਾ ਹੀ ਕੋਈ ਗਵਾਹ ਹੈ ਜਿਸ ਦੇ ਸਾਹਮਣੇ ਪੈਸੇ ਦਿੱਤੇ ਹੋਣ। ਬਜ਼ੁਰਗ ਸਤਨਾਮ ਸਿੰਘ ਨੇ ਕਿਹਾ ਕਿ ਉਸ ਦੀ ਸਾਰੀ ਉਮਰ ਦੀ ਮਿਹਨਤ ਦੇ ਨਾਲ ਬਣਾਈ ਜਗ੍ਹਾ ਅਤੇ ਧੋਖੇ ਦੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਉੱਥੇ ਹੀ ਪੀੜਤ ਨੇ ਪੁਲਿਸ ਅਤੇ ਸਰਕਾਰ ਕੋਲੋਂ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਉਸ ਦੀ ਜਗ੍ਹਾ ਵਾਪਸ ਕਰਵਾਈ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਮੁਸ਼ਕਲ ਇਹ ਜਿਹੜੀ ਮੇਰੀ ਬ- ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ।
ਹੂੰ ਕਿੰਨਾ
ਖਾਂ ਥਾਂ ਮੇਰਾ ਹੈਗਾ ਛੇ ਮਰਲੇ, ਛੇ ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ।
ਹੂੰ
ਮੈਂ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵ- ਵਜ੍ਹਾ ਇਹੋ ਹੀ ਆਪਣਾ ਅਮ, ਬਾਹਰ ਤੁਰੀ ਫਿਰਦੀ ਆ ਤੇ ਸਾਨੂੰ ਕੋਈ ਕੋਈ ਰੁਪਈਆ ਨਹੀਂ ਦਿੱਤਾ।
ਥਾਂ ਤੁਹਾਡੇ ਨਾਂ ਤੇ ਆ?
ਥਾਂ ਮੇਰੇ ਨਾਂ ਤੇ ਆ।
ਹੂੰ।
ਤੁਸੀਂ ਲਿਖ ਕੇ ਦਿੱਤਾ ਨੂੰ ਕੁੜੀ ਨੂੰ?
ਤਾਂ ਕੁੜੀ ਨੇ ਮੇਰੇ ਨਾਲ ਝੂ- ਝੂਠਾ ਜਿਹਾ ਆਪਣਾ ਉਹਨੇ ਨਾਲ ਲਿਖਾ ਲਿਆ ਮੈਨੂੰ ਤਾਂ ਮੈਂ ਪੜ੍ਹਿਆ।
ਹੂੰ
ਉਹਨੇ ਕਿਹਾ ਆਂਦੀ ਮੈਂ ਨੌਕਰੀ ਤੇ ਲੱਗਣਾ ਤੇ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ, ਤੇ ਮੈਂ ਅੰਗੂਠਾ ਲਾਤਾ ਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣੀ ਆ।
ਹੂੰ ਕੋਈ ਪੈਸੇ ਵੀ?
ਉਹਨੂੰ ਵਾੜਿਆ ਵਾ,
ਹੂੰ।
ਚਾਬੀਆਂ ਉਹਨਾਂ ਨੂੰ ਆਪਣਾ ਦਿੱਤੀਆਂ ਪੁਲਿਸ ਵਾਲਿਆਂ ਨੂੰ।
ਹੂੰ।
ਤਾਂ ਅਸੀਂ ਗਏ ਆਪਣਾ ਪਾ- ਚਾਬੀਆਂ ਲੈਣ ਉਹਨਾਂ ਕੋਲ ਮੈਂ ਮਿਲਤ ਤਰਨੇ ਨਾਲ, ਉਹ ਆਂਹਦੇ ਨਹੀਂ ਐ ਨਹੀਂ ਚਾਬੀਆਂ ਕੁੜੀ ਕੋਈ ਆ। ਆਪਣਾ ਸ਼ਹਿਰ ਅੰਮ੍ਰਿਤਸਰ।
ਕਾਹਦੀ?
ਡਾਕਟਰ ਆ, ਨਰਸ ਆ।
ਕੀ ਮੰਗ ਕਰਦੇ ਹੋ?
ਉਹਨਾਂ ਆਨੇ ਦਾ ਸਾਨੂੰ ਨਾ ਮਾਫੀ ਦਿਓ ਤੇ ਸਾਡਾ ਥਾਂ ਦਵਾਓ।
ਆ ਕੇ ਦਿਹਾੜੀ ਧੱਪੇ ਕਰਕੇ ਅਸੀਂ ਨੌਕਰੀ ਤੇ ਲਵਾਇਆ ਵਾ, ਕੋਰਸ ਕਰਾਇਆ ਵਾ। ਕੋਰਸ ਕਰਾ ਕੇ ਚਲੋ ਉਹਨੂੰ ਨੌਕਰੀ ਮਿਲ ਗਈ ਆ ਤੇ ਅਸੀਂ ਆਖਿਆ ਚਲੋ ਸਾਡੇ ਘਰ ਦਾ ਮਸਲਾ ਕਿਤੇ ਸੂਤਰ ਆ ਜਾਊਗਾ। ਉਹਦੇ ਵਿੱਚ ਇਦਾਂ ਵਾ ਕਿ ਉਹਨੇ ਮੁੱਦੇ ਚੁੱਕ ਲਿਆ, ਹੋਰ ਹੋਰ ਕਰਦੀ ਫਿਰਦੀ ਆ, ਮਤਲਬ ਕਿ ਲਿੰਕ ਉਹਦੇ ਬੜੇ ਗਲਤ ਆ। ਉਹਦੇ ਵਿੱਚੋਂ ਅਸੀਂ ਡੱਕਦੇ ਆ ਤੇ ਉਹ ਮਤਲਬ ਕਿ ਸਾਨੂੰ ਜਿਹੜੀ ਉਹ ਬਦਨਾਮੀ ਹੁੰਦੀ ਆ। ਤੇ ਜਿਹੜੀ ਜਗ੍ਹਾ ਵਾ ਉਹ ਵੀ ਮੇਰੇ ਡੈਡੀ ਕੋਲ ਇਹਨੇ ਨਾ ਕਰਵਾ ਲਈ ਆ ਧੋਖੇ ਧੜੀ ਦੇ ਨਾਲ। ਧੋਖੇ ਧੜੀ ਦੇ ਨਾਲ ਨਾ ਕਰਾ ਕੇ ਅਨਪੜ੍ਹ ਹੈਗਾ ਸੀ, ਅੰਗੂਠਾ ਹੀ ਲਾਉਂਦਾ, ਮਾੜੇ ਮੋਟੇ ਸਾਈਨ ਕਰਦਾ ਵਾ, ਜਦ ਕਿ ਉਹਨੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਵੀ ਇਹ ਕੁਝ ਵੀ ਹੋ ਸਕਦਾ, ਕਿਉਂਕਿ ਕੁੜੀ ਸਮਝ ਕੇ ਉਹਨੇ ਆਪਣੀ ਤੇ ਸਾਈਨ ਕਰਤੇ ਆ। ਇਹਨੇ ਚੁੱਕ ਕੇ ਤੇ ਜਾ ਕੇ ਤੇ ਆਪਣੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾਂ ਨੂੰ ਕਰਾ ਕੇ ਤੇ ਸਾਨੂੰ ਦਾਬੇ ਮਾਰ ਵੱਜਦੇ ਆ। ਪੁਲਿਸ ਵਾਲੇ ਵੀ ਜਦੋਂ ਕਹਿੰਦੇ ਉਹਨੇ ਨਾ ਕਰਾਇਆ, ਐਂ ਕਰਾਇਆ, ਨਾ ਤਾਂ ਉਹਦੇ ਕੋਲ ਦਿਖਾਉਂਦੇ ਤੇ ਨਾ ਕੁਝ ਹੈਗਾ, ਨਾ ਸਾਨੂੰ ਪਤਾ ਲੱਗਦਾ, ਕਿਉਂਕਿ ਉਹਨੇ ਸਾਈਨ ਕਰਤੇ ਆ ਕਿਤੇ ਧੋਖੇ ਧੜੀ ਨਾ ਕਰਾ। ਤੇ ਇਦਾਂ ਵਾ ਕਿ ਉਹਨੇ ਕਹਿੰਦੀ ਆ ਕਿ ਮੈਂ ਪੰਦਰਾਂ ਲੱਖ ਰੁਪਈਆ ਮਤਲਬ ਕਿ ਡੈਡੀ ਨੂੰ ਦੇ ਦਿੱਤਾ ਵਾ। ਪੰਦਰਾਂ ਲੱਖ ਕੋਈ ਨਹੀਂ ਇਹਨੇ ਦਿੱਤਾ, ਇਹ ਮਤਲਬ ਕਿ ਝੂਠ ਮਾਰਦੀ ਆ। ਤੇ ਕੋਈ ਗਵਾਹ ਨਹੀਂ ਹੈਗਾ ਇਹਦੇ ਵਿੱਚ ਵੀ ਜੇ ਪੰਦਰਾਂ ਲੱਖ ਕਿਸੇ ਨੇ ਫੜਾਇਆ ਹੋਵੇ, ਪੰਦਰਾਂ ਲੱਖ ਕੋਈ ਨਹੀਂ ਇਹਨੇ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਸਾਡੇ ਨਾਲ ਜੋ ਧੋਖਾਧੜੀ ਹੋਉਂਦੀ ਆ, ਪੰਦਰਾਂ ਲੱਖ ਕੁੜੀ ਨੇ ਸਾਡੀ ਨੇ ਕਹਿੰਦੀ ਆ, ਛੇ ਮਰਲੇ ਜਗ੍ਹਾ ਉੱਚ ਆ, ਤਿੰਨ ਮਰਲੇ ਚ ਮੈਂ ਰਹਿਣਾ ਵਾਂ, ਪਿਓ ਮੇਰਾ ਉੱਧਰ ਰਹਿੰਦਾ ਸੀ ਉਸ ਜਗ੍ਹਾ ਦੇ ਵਿੱਚ ਜਿਹਦੇ ਵਿੱਚ ਉਹ ਕਬਜ਼ਾ ਕਰਦੀ ਆ। ਜਦੋਂ ਆਉਂਦੀ ਆ ਉਹ ਉਹਨੂੰ ਪੈਂਦੀ ਵੀ ਆ ਤੇ ਰਹਿੰਦੀ ਏਦਾਂ ਬਾਹਰ ਬੁਰ ਰਹੀ ਜਾਂਦੀ, ਕਦੀ ਦਸ ਦਿਨ ਪੰਦਰਾਂ ਦਿਨ ਕਿਤੇ, ਦਸ ਦਿਨ ਕਿਤੇ, ਦੂਜੇ ਤੀਜੇ ਦਿਨ ਚੌਥੇ ਦਿਨ ਆ ਕੇ ਦੱਬ ਛਾਬੇ ਮਾਰਦੀ ਆ। ਜਾਇਦਾਦ ਬਾਰੇ ਅਸੀਂ ਦੱਸਿਆ ਵੀ ਸਾਡੀ ਜਾਇਦਾਦ ਹੜੱਪਦੀ ਏਦਾਂ ਕਰਦੀ ਆ, ਉਹ ਆਂਦੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ।
ਜਗ੍ਹਾ ਦਾ ਰੌਲਾ ਵਾ। ਪਿਓ ਨੇ ਇਲਜ਼ਾਮ ਲਾਇਆ ਕਿ ਮੇਰਾ ਛੇ ਮਰਲੇ ਦਾ ਪਲਾਟ ਜਿਹੜਾ ਉਹ ਮੇਰੀ ਲੜਕੀ ਨੇ ਧੋਖੇ ਨਾਲ ਕਰਾ ਲਿਆ, ਜੋ ਕਿ ਪੁਲਿਸ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਉਹਨਾਂ ਦੋਵਾਂ ਨੂੰ ਹਦਾਇਤ ਕੀਤੀ ਕਰ ਦਿੱਤੀ ਹੈ ਵੀ ਉਹ ਆਪਣੇ ਕੋਰਟ 'ਚ ਮਸਲਾ।